ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਸ਼ਹਿਰ ਦੇ ਵਿੱਚ ਮੁਸਤੈਦ ਹੈ, ਜਿਸ ਦੇ ਚੱਲਦਿਆਂ ਕਈ ਵਾਰ ਪੁਲਿਸ ਮੁਲਾਜ਼ਮਾਂ ਨੂੰ ਆਪਣੇ ਪਰਿਵਾਰਾਂ ਦੇ ਨਾਲ ਖੁਸ਼ੀਆਂ ਤੇ ਗਮੀਆਂ ਸਾਂਝੀਆਂ ਕਰਨ ਦਾ ਵੀ ਵਕਤ ਨਹੀਂ ਮਿਲਦਾ। ਇਸੇ ਤਰ੍ਹਾਂ ਹੀ amritsar ਵਿਖੇ ਟ੍ਰੈਫਿਕ ਪੁਲਿਸ 'ਚ ਤਾਇਨਾਤ ਥਾਣੇਦਾਰ ਮਨਜੀਤ ਸਿੰਘ ਹੋਰਾਂ ਦੀ ਜ਼ਿੰਦਗੀ ਦਾ ਅੱਜ ਬਹੁਤ ਹੀ ਖਾਸ ਦਿਨ ਹੈ, ਪਰ ਡਿਊਟੀ ਦੇ ਰੁਝੇਵਿਆਂ ਦੇ ਚੱਲਦੇ ਉਹ ਆਪਣੀ ਜ਼ਿੰਦਗੀ ਦਾ ਖਾਸ ਦਿਨ ਵੀ ਭੁੱਲ ਬੈਠੇ ਸੀ ਤੇ ਫਿਰ ਉਹਨਾਂ ਨੂੰ ਯਾਦ ਕਰਵਾਉਣ ਦੇ ਲਈ ਮਨਜੀਤ ਸਿੰਘ ਹੋਰਾਂ ਦਾ ਪਰਿਵਾਰ ਡਿਊਟੀ ਵਾਲੀ ਥਾਂ ਸਮਾਨ ਲੈ ਕੇ ਪਹੁੰਚ ਜਾਂਦਾ ਤੇ ਫਿਰ ਸਾਰਿਆਂ ਨੇ ਥਾਣੇਦਾਰ ਮਨਜੀਤ ਸਿੰਘ ਹੋਰਾਂ ਨੂੰ ਜਿੱਥੇ ਵਧਾਈਆਂ ਦਿੱਤੀਆਂ, ਉੱਥੇ ਹੀ ਸਮੂਹ ਪੁਲਿਸ ਮੁਲਾਜ਼ਮਾਂ ਨੇ ਅਤੇ ਲੋਕਾਂ ਨੇ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ, ਜਿਸ ਦੌਰਾਨ ਥਾਣੇਦਾਰ ਮਨਜੀਤ ਸਿੰਘ ਹੋਰੀ ਖੁਸ਼ੀ ਦੇ ਨਾਲ ਝੂਮ ਉੱਠੇ ਨੇ।
ਆਪਣਾ ਸ਼ੁਭ ਨਾਮ ਐਸ ਐਮ ਮਨਜੀਤ ਸਿੰਘ, ਜੋ ਟ੍ਰੈਫਿਕ ਡਿਊਟੀ ਕਰਦਾ, ਕਸਟਮ ਚੌਂਕ ਦੇ ਵਿੱਚ ਡਿਊਟੀ ਮੇਰੀ।
ਅੱਜ ਤੁਹਾਡਾ ਜਨਮ ਦਿਨ ਮਨਾਇਆ ਜਾ ਰਿਹਾ ਪਰਿਵਾਰ ਸਣੇ, ਤੁਸੀਂ ਡਿਊਟੀ ਤੇ ਤੁਹਾਡੇ ਉੱਥੇ ਪਰਿਵਾਰ ਵਾਲੇ ਆਏ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਬਹੁਤ ਮੈਂ ਧੰਨਵਾਦੀ ਹਾਂ। ਡਿਊਟੀ ਦੌਰਾਨ ਆਪਣਾ ਜਨਮ ਦਿਨ ਮਨਾਇਆ ਗਿਆ, ਜੋ ਕਿ ਡਿਊਟੀ ਬਹੁਤ ਆ, ਸਾਡੇ ਅਫਸਰ ਟ੍ਰੈਫਿਕ ਦੇ ਬਹੁਤ ਵਧੀਆ ਨੇ, ਕਿਉਂਕਿ ਮੈਨੂੰ ਇਹ ਆ ਵੀ ਟਾਈਮ ਮਿਲਦਾ ਹੀ ਰੈਸਟ ਦਾ, ਛੁੱਟੀ ਦਾ। ਮੈਨੂੰ ਕੋ ਆਪਣਾ ਰੁਝੇਵਿਆਂ ਕਰਕੇ ਮੈਂ ਦਿੱਲੀ ਕੰਮ ਜਾਣਾ ਸੀ, ਐਸਪੀ ਸਾਹਿਬ ਨੂੰ ਮੈਂ ਰੈਸਟ ਪੁੱਛੀ ਸੀ ਮੰਗਲਵਾਰ ਦੀ। ਮੈਂ ਦਿੱਲੀ ਜਾਣਾ, ਮੁੰਡੇ ਦਾ ਵੀਜ਼ਾ ਆ, ਵੀਜ਼ਾ ਲੈਣ ਵਾਸਤੇ ਦਿੱਲੀ ਜਾਣਾ ਸੀ, ਇਸ ਕਰਕੇ ਮੈਂ ਛੁੱਟੀ ਨਹੀਂ ਕੀਤੀ ਐਤਵਾਰ, ਜਦੋਂ ਮੇਰਾ ਜਨਮ ਦਿਨ ਮਨਾਉਣ ਵਾਸਤੇ ਮੈਂ ਇਸ ਕਰਕੇ ਛੁੱਟੀ ਲਈ। ਮੈਂ ਹੁਣ ਅੱਜ ਸ਼ਾਮ ਨੂੰ ਦਿੱਲੀ ਜਾਣਾ, ਕੱਲ੍ਹ ਦਿੱਲੀ ਮੈਨੂੰ ਵਾਪਸ ਵੀਜ਼ਾ ਲੈ ਕੇ ਵਾਪਸ ਮੁੰਡੇ ਦਾ ਆਉਣਾ ਜੀ।
ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਪਰਿਵਾਰ ਅੱਜ ਡਿਊਟੀ ਦੌਰਾਨ ਤੁਹਾਡੇ ਇੱਥੇ ਪਹੁੰਚਿਆ ਤੇ ਜਨਮ ਦਿਨ ਤੁਹਾਡਾ ਮਨਾ ਰਿਹਾ ਹੈ?
ਬੱਚੇ ਅਚਾਨਕ ਉਹਨਾਂ ਪ੍ਰੋਗਰਾਮ ਬਣਾਇਆ ਜੀ ਇੱਥੇ ਆਉਂਦਾ, ਮੈਨੂੰ ਤਾਂ ਪਤਾ ਨਹੀਂ ਵੀ ਆਉਣਗੇ। ਮੈਂ ਤਾਂ ਕਿਹਾ ਸ਼ਾਮੀ ਆਪਣੇ ਘਰ ਬੱਚੇ ਬਹਿ ਕੇ ਸ਼ਾਮ ਨੂੰ ਜਾ ਕੇ ਡਿਊਟੀ ਤੋਂ ਜਨਮ ਦਿਨ ਮਨਾਇਆ ਜਾਊਗਾ ਬੱਚਿਆਂ ਵਿੱਚ। ਜੋ ਮੇਰਾ ਲੜਕਾ ਰੋਮਨਜੀਤ ਸਿੰਘ ਜਿਹਦਾ ਵੀਜ਼ਾ ਆ ਜਰਮਨ ਦਾ, ਉਹ ਉਹ ਜਿੱਦ ਕਰਕੇ ਆ ਗਿਆ। ਆਪੇ ਹੀ ਦੱਸਿਆ ਵੀ ਮੈਨੂੰ, ਮੈਂ ਚੌਂਕ ਬਾਥਰੂਮ ਕਰਨ ਗਿਆ, ਉਹਨੇ ਮੈਨੂੰ ਕਿਹਾ ਵੀ ਡੈਡੀ ਕਿੱਥੇ ਹੋ? ਮੈਂ ਕਿਹਾ ਮੈਂ ਚੌਂਕ 'ਚ। ਉਹ ਗੱਡੀ 'ਤੇ ਆ ਗਏ ਪੰਜ ਸੱਤ ਮੁੰਡੇ, ਯਾਰ ਦੋਸਤ ਲੈ ਕੇ, ਨਾਲ ਗੁੜੀਆ ਆ ਗਈ, ਨਾਲ ਪ੍ਰਾਹੁਣਾ ਸਾਹਿਬ ਆ ਗਏ। ਉਹਨਾਂ ਨੇ ਇੱਥੇ ਆ ਕੇ ਮੇਰਾ ਜਨਮ ਦਿਨ ਮਨਾਇਆ ਗਿਆ, ਬਹੁਤ ਵਧੀਆ ਮਨਾਇਆ ਗਿਆ ਜੀ। ਬਹੁਤ ਵਧੀਆ।
ਅੱਜ ਕਿੰਨੇ ਸਾਲ ਦੇ ਹੋ ਗਏ ਜੀ?
ਮੈਂ ਜੀ ਤਰਵੰਜਾਵਾਂ ਸਾਲ ਸ਼ੁਰੂ ਹੋ ਗਿਆ ਜੀ।
ਕਿਸ ਤਰ੍ਹਾਂ ਦਾ ਲੱਗ ਰਿਹਾ ਤੁਸੀਂ ਡਿਊਟੀ ਤੇ ਵੀ ਆ ਰਹੇ ਹੋ, ਨਾਲ ਪਰਿਵਾਰ ਇੱਥੇ ਆ ਕੇ ਤੁਹਾਡਾ ਜਨਮ ਦਿਨ ਮਨਾ ਰਿਹਾ?
ਬਹੁਤ ਵਧੀਆ। ਮੈਂ ਆਪਣੀ ਡਿਊਟੀ ਦੇ ਨਾਲ ਕੁਤਾਹੀ ਨਹੀਂ ਕਰਦਾ, ਜਿੰਨਾ ਚਿਰ ਚੌਂਕ ਦੇ ਨਾਲ ਵਧੀਆ ਡਿਊਟੀ ਕਰਦਾ ਆਪਣੇ ਚੌਂਕ 'ਚ ਰਹਿ ਕੇ।
ਥਾਣੇਦਾਰ ਮਨਜੀਤ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਮੈਂ ਆਪਣੀ ਨਿੱਜੀ ਜ਼ਿੰਦਗੀ ਦੇ ਕੰਮਕਾਰ ਇੱਕ ਪਾਸੇ ਰੱਖ ਕੇ ਪਹਿਲ ਦੇ ਆਧਾਰ ਤੇ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾਉਂਦਾ ਹਾਂ। ਸੋ ਦੋਸਤੋ, ਤੁਹਾਡੇ ਇਸ ਥਾਣੇਦਾਰ ਮਨਜੀਤ ਸਿੰਘ ਬਾਰੇ ਕੀ ਵਿਚਾਰ ਨੇ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।